ਦੋ ਹਜ਼ਾਰ ਤਿੰਨ ਵਿੱਚ ਗਏ ਅਸੀਂ ਬਾਹਰ। ਟਾਂਡੇ ਸੀਗਾ ਸਕੂਲ ਸੈਂਟ ਮੈਰੀ, ਉੱਥੇ ਮੁਨਕਲਾ ਪਿੰਡ ਤੋਂ ਆ ਉੱਥੇ ਟਾਂਡੇ ਵਿੱਚ।
ਤਿੰਨ ਪਿੰਡ ਆ, ਤਿੰਨਾਂ ਪਿੰਡਾਂ 'ਚ ਇਹ ਪਹਿਲਾ ਬੇਟਾ ਜਿਹਨੇ ਇਹ ਇੱਥੇ ਤੱਕ ਪਹੁੰਚਿਆ, ਇਹ ਪਾਇਲਟ ਬਣਿਆ।
जीतूंगा मैं, ये मेरा वादा है, कोशिश मेरी सबसे ज़्यादा है। ਜੀ ਹਾਂ, ਇਸੇ ਤਰ੍ਹਾਂ ਦੀ ਇੱਕ ਸ਼ਖਸ ਨਾਲ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਆਪਣੇ ਪਿੰਡ ਦਾ ਹੀ ਨਹੀਂ, ਸ਼ਹਿਰ ਟਾਂਡੇ ਦਾ ਨਾਮ ਵੀ ਦੁਨੀਆ ਭਰ ਦੇ ਵਿੱਚ ਰੋਸ਼ਨ ਕੀਤਾ। ਹੁਸ਼ਿਆਰਪੁਰ ਦੀ ਧਰਤੀ ਤੋਂ ਜਨਮੇ, ਇਟਲੀ ਵਿੱਚ ਪੁਲਾਂਘਾਂ ਪੁੱਟੀਆਂ ਨੇ ਅਤੇ ਇੱਕ ਵੱਡਾ ਮੁਕਾਮ ਹਾਸਲ ਕੀਤਾ। ਮੌਜੂਦ ਹੈ ਸਾਡੇ ਨਾਲ ਮਨਪ੍ਰੀਤ ਸਿੰਘ, ਜੋ ਕਿ ਇਟਲੀ ਦੀ ਧਰਤੀ 'ਤੇ ਜਾ ਕੇ ਅਸਮਾਨ ਦੀਆਂ ਉਚਾਈਆਂ ਨੂੰ ਛੂਹ ਰਹੇ ਨੇ ਅਤੇ ਇੱਕ ਪਾਇਲਟ ਬਣ ਕੇ ਆਪਣੇ ਮਾਤਾ ਪਿਤਾ ਦਾ ਨਾਮ ਵੀ ਰੋਸ਼ਨ ਕੀਤਾ। ਸਵਾਗਤ ਹੈ ਸਰ G B C update ਦੇ ਵਿੱਚ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਮੁਬਾਰਕਾਂ ਜੀ ਤੁਹਾਨੂੰ, ਤੁਸੀਂ ਇੱਕ ਪਾਇਲਟ ਬਣ ਕੇ ਆਪਣੀ ਧਰਤੀ ਦੇ ਉੱਤੇ ਆਏ ਹੋ ਜੀ।
ਹਾਂਜੀ। ਹਾਂਜੀ, ਉਹ ਕਾਫੀ ਚਿਰ ਬਾਅਦ ਆਇਆ ਇੱਥੇ, ਹੁਣ ਪਾਇਲਟ ਬਣ ਕੇ ਕਾਫੀ ਖੁਸ਼ੀ ਲੱਗਦੀ, ਸਾਰੇ ਇੱਥੇ ਸਵਾਗਤ ਕਰਦੇ ਆ, ਸੋਹਣਾ ਆ ਕਾਫੀ।
ਪੂਰਾ ਖੁਸ਼ੀ ਦਾ ਮਾਹੌਲ ਸਾਰੇ ਪਾਸੇ ਹੈ ਨਾ।
ਹਾਂਜੀ।
ਇੱਕ ਪਾਇਲਟ ਬਣ ਕੇ ਆਏ ਹੋ ਆਪਣੇ ਘਰ ਵਾਪਸ ਅਤੇ ਮਾਤਾ ਪਿਤਾ ਵੀ ਇੱਕ ਵੱਖਰੇ ਚਾਅ ਉਮੰਗਾਂ ਦੇ ਨਾਲ ਤੁਹਾਨੂੰ ਮਿਲੇ ਹੋਣਗੇ।
ਹਾਂਜੀ, ਮਤਲਬ ਇੱਥੇ ਮੇਰੇ ਮਾਮਾ ਜੀ ਜਾਂ ਬੜੇ ਚਾਅ ਨਾਲ ਸਾਰੇ ਮਿਲੇ, ਸਾਰੇ ਰਿਸ਼ਤੇਦਾਰ ਜਿਹੜੇ ਇੱਥੇ ਹੈਗੇ ਆ।
ਵਾਕਈ ਖੁਸ਼ੀ ਦਾ ਜਿਹੜਾ ਹੈਗਾ ਤੁਹਾਡੇ ਚਿਹਰੇ 'ਤੇ ਸਾਫ਼ ਦਿਖਾਈ ਦੇ ਰਹੀ ਹੈ ਅਤੇ ਬਹੁਤ ਵਧੀਆ ਗੱਲ ਹੈ। ਇੱਕ ਪੰਜਾਬ ਦੀ ਧਰਤੀ ਤੋਂ ਉੱਠ ਕੇ ਬਾਹਰ ਜਦੋਂ ਕਾਮਯਾਬੀ ਮਿਲਦੀ ਹੈ ਤਾਂ ਇੱਕ ਵੱਖਰਾ ਹੀ ਜਿਹੜਾ ਨੂਰ ਹੈ ਚਿਹਰੇ 'ਤੇ ਸਾਫ਼ ਦਿਖਾਈ ਦਿੰਦਾ। ਸਭ ਤੋਂ ਪਹਿਲਾਂ ਆਪਣੇ ਸਰ ਪੜ੍ਹਾਈ ਐਜੂਕੇਸ਼ਨ ਬਾਰੇ ਤੁਸੀਂ ਦੱਸ ਸਕਦੇ ਹੋ, ਕਿੰਨੀ ਐਜੂਕੇਸ਼ਨ ਕੀਤੀ ਹੈ ਅਤੇ ਕਿਵੇਂ ਇਟਲੀ ਪਹੁੰਚੇ ਹੋ ਤੁਸੀਂ? ਪਿੰਡ ਕਿਹੜਾ ਤੁਹਾਡਾ?
ਹਾਂਜੀ, ਹੁੰਦਾ ਮੈਂ ਮੁਨਕਲਾ ਪਿੰਡ ਤੋਂ ਆ ਇੱਥੇ ਟਾਂਡੇ ਵਿੱਚ। ਤਾਂ ਇੱਥੇ ਤਾਂ ਮੈਂ ਥੋੜ੍ਹੇ ਨਿੱਕੀਆਂ ਕਲਾਸਾਂ ਹੀ ਪੜ੍ਹੀਆਂ ਥੋੜ੍ਹੀਆਂ ਜਿਹੀਆਂ, ਤਾਂ ਪਹਿਲੇ ਸੰਤ ਸੋਲਜਰ ਸੀਗਾ ਸਕੂਲ, ਫਿਰ ਸੈਂਟ ਮੈਰੀ, ਉੱਥੇ ਬਾਅਦ 'ਚ ਫਿਰ ਸੰ ਪੰਜ ਕੁ ਸਾਲ ਦਾ ਸੀਗਾ ਤਾਂ ਇਟਲੀ ਚਲ ਗਿਆ, ਉੱਥੇ ਪੜ੍ਹਿਆ। ਤਾਂ ਸਾਰੇ ਜਿਹੜੇ ਸਕੂਲ ਇਟਲੀ ਵਿੱਚ ਹੀ ਕੀਤੇ ਆ। ਉੱਥੇ ਇਟਲੀ ਵਿੱਚ ਜਿਹੜਾ ਸਕੂਲ ਸਿਸਟਮ ਆ, ਅੱਠਵੀਂ ਤੋਂ ਬਾਅਦ ਹਾਈ ਸਕੂਲ ਆ, ਤਾਂ ਉਹਦਾ ਵੱਖਰਾ ਵੱਖਰਾ ਆਪਣਾ ਤੁਸੀਂ ਚੂਜ਼ ਕਰ ਸਕਦੇ ਆ ਜਿਹੜਾ ਜ਼ਰੀਆ ਤੁਸੀਂ ਜਿਹੜਾ ਸਪੈਸੀਫਿਕ ਤੁਸੀਂ ਕਰਨਾ ਚਾਹੁੰਦੇ ਆ ਹਾਈ ਸਕੂਲ। ਤਾਂ ਜਦੋਂ ਚੂਜ਼ ਕਰਨਾ ਸੀਗਾ, ਇੱਕ ਮੇਰੇ ਘਰ ਲਾਗੇ ਸੀਗਾ, ਥੋੜ੍ਹੇ ਵੀਹ ਕਿਲੋਮੀਟਰ ਲਾਗੇ ਇੱਕ ਸ਼ਹਿਰ ਸੀਗਾ, ਉੱਥੇ ਹਾਈ ਸਕੂਲ ਐਰੋਨੋਟਿਕਸ ਵਿੱਚ ਸੀਗਾ। ਤਾਂ ਮੈਂ ਆਪਣੇ ਮਾਮਾ ਪਾਪਾ ਨੂੰ ਕਿਹਾ ਕਿ ਮੈਂ ਉਹ ਕਰਨਾ ਚਾਹੁੰਦਾ, ਤਾਂ ਉਹ ਹਾਈ ਸਕੂਲ ਕੀਤਾ। ਪੰਜ ਸਾਲ ਹਾਈ ਸਕੂਲ ਦੇ ਹੁੰਦੇ ਆ ਇਟਲੀ ਵਿੱਚ। ਫਿਰ ਡਿਪਲੋਮਾ ਤੋਂ ਬਾਅਦ ਫਲਾਈਟ ਸਕੂਲ ਕਰਨ ਮੈਂ ਸਪੇਨ ਗਿਆ, ਵਲੈਂਸੀਆ।
ਤਾਂ ਵਲੈਂਸੀਆ ਉੱਥੇ ਪੰਜ ਸਾਲ ਉੱਥੇ ਕਰਿਆ, ਲਾਇਸੈਂਸ ਪੂਰੇ ਕੀਤੇ। ਜਦੋਂ ਪੂਰੇ ਹੋਏ ਫਿਰ ਬਾਅਦ 'ਚ ਨੌਕਰੀ ਲਈ ਅਪਲਾਈ ਕੀਤਾ, ਤਾਂ ਪਿਛਲੇ ਸਾਲ ਨੌਕਰੀ ਦੀ ਇੰਟਰਵਿਊ ਦੇ ਕੇ ਫਿਰ ਮੈਨੂੰ ਉਹਨਾਂ ਨੇ ਐਕਸੈਪਟ ਕੀਤਾ ਰਾਇਨਏਅਰ ਵਿੱਚ, ਤਾਂ ਉਹਦਾ ਫਿਰ ਰਾਇਨਏਅਰ ਵਿੱਚ ਆ।
ਅਤੇ ਕਿੱਦਾਂ ਲੱਗ ਰਿਹਾ ਤੁਹਾਨੂੰ ਜੋਬ ਮਿਲੀ ਹੈ ਪਾਇਲਟ ਦੀ, ਮਨ ਦੇ ਵਿੱਚ ਕਿੱਦਾਂ ਦੇ ਤੁਹਾਡੇ ਵਿਚਾਰ ਆ ਰਹੇ ਨੇ?
ਜੋਬ ਤਾਂ ਬੜੀ ਸੋਹਣੀ ਆ। ਮੈਂ ਓਬਵੀਅਸਲੀ ਜੋਬ ਇੱਕ ਕਰਨਾ ਚਾਹੁੰਦਾ ਸੀ ਜਿਹੜਾ ਮੈਨੂੰ ਪਸੰਦ ਹੋਵੇ, ਜਿਹੜਾ ਮੇਰੇ ਪੈਸ਼ਨ 'ਤੇ ਪੈਸ਼ਨ ਹੋਵੇ ਨਾ। ਤਾਂ ਇਸ ਤਰ੍ਹਾਂ ਹੁਣ ਪਾਇਲਟ ਦੀ ਜੋਬ, ਜਦੋਂ ਵੀ ਜੋਬ 'ਤੇ ਜਾਂਦਾ ਕੰਮ ਨਹੀਂ ਲੱਗਦਾ ਜਾਂਦਾ, ਨੋਰਮਲ ਜਹਾਜ਼ ਜਦੋਂ ਉਡਾਉਂਦੇ ਤਾਂ ਖੁਸ਼ੀ ਹੁੰਦੀ ਆ।
ਕਦੀ ਸੋਚਿਆ ਹੋਵੇਗਾ ਕਿ ਇਸੇ ਜਹਾਜ਼ ਦੇ ਵਿੱਚ ਉੱਡ ਕੇ ਬਾਹਰ ਜਾਈਦਾ ਅਤੇ ਅੱਜ ਮੈਂ ਉਸੇ ਪਲੇਨ ਨੂੰ ਚਲਾ ਰਿਹਾ, ਯਾਤਰੀਆਂ ਨੂੰ ਪਹੁੰਚਾ ਰਿਹਾ ਉਹਨਾਂ ਦੀ ਮੰਜ਼ਿਲਾਂ ਤੱਕ?
ਇਹ ਆਈਡੀਆ ਤਾਂ ਉਹੀ ਸੀਗਾ ਜਦੋਂ ਨਿੱਕੇ ਹੁੰਦੇ ਸੀ, ਸੋਚਦਾ ਸੀਗਾ ਕਿ ਇੱਕ ਦਿਨ ਹਾਂ ਇੱਕ ਦਿਨ ਪਾਇਲਟ ਹੀ ਬਣਨਾ ਸੀਗਾ, ਤਾਂ ਕੋਸ਼ਿਸ਼ ਉਹੀ ਕੀਤੀ।
ਕਾਗਜ਼ਾਂ ਦੇ ਜਹਾਜ਼ ਬਣਾਏ ਜਾਂਦੇ ਸੀ।
ਤਾਂ ਜਦੋਂ ਪੂਰਾ ਹੋ ਗਿਆ, ਲਾਇਸੈਂਸ ਪੂਰੇ ਕਰ ਲਏ, ਤਾਂ ਜਦੋਂ ਕੰਪਨੀ ਵਿੱਚ ਜੋਬ ਮਿਲੀ।
ਅੱਛਾ, ਬਚਪਨ ਤੋਂ ਹੀ ਇਹ ਟਾਰਗੇਟ ਸੀ ਤੁਹਾਡਾ?
ਲਗਭਗ ਬਚਪਨ ਬਚਪਨ ਤੋਂ ਹੀ ਤਾਂ ਸ਼ੁਰੂ ਵਿੱਚ ਪਸੰਦ ਸੀਗਾ ਜਹਾਜ਼ਾਂ, ਉਸ ਏਰੀਏ ਵਿੱਚ ਦਾ, ਉਸ ਡਿਪਾਰਟਮੈਂਟ ਵਿੱਚ ਹੀ ਜਾਂਦਾ ਕੁਛ ਕਰਨਾ ਚਾਹੁੰਦਾ ਸੀਗਾ। ਬਾਅਦ 'ਚ ਜਦੋਂ ਪਾਇਲਟ ਦੇ ਦਾ ਕੋਰਸ ਕਰਨ ਦਾ ਮੌਕਾ ਮਿਲਿਆ ਤਾਂ ਫਿਰ ਤਾਂ ਕਾਫੀ ਇਹ ਕਾਫੀ ਕਲੀਅਰ ਸੀਗਾ ਕਿ ਉਸ ਉਹੀ ਕਰਨਾ ਚਾਹੁੰਦਾ।
ਅਤੇ ਕਿਹੜੇ ਸੰਨ ਦੇ ਵਿੱਚ ਇੱਥੋਂ ਤੁਸੀਂ ਬਾਹਰ ਗਏ ਹੋ ਜੀ ਵਿਦੇਸ਼?
ਦੋ ਹਜ਼ਾਰ ਤਿੰਨ ਵਿੱਚ ਗਏ ਅਸੀਂ ਬਾਹਰ।
ਦੋ ਹਜ਼ਾਰ ਤਿੰਨ 'ਚ ਗਏ।
ਹਾਂਜੀ।
ਉਸ ਤੋਂ ਪਹਿਲਾਂ ਜਿਹੜੀ ਐਜੂਕੇਸ਼ਨ ਹੈ ਕਿਹੜੇ ਸਕੂਲ 'ਚ ਕੀਤੀ ਤੁਸੀਂ?
ਉਸ ਤੋਂ ਪਹਿਲੇ ਇੱਥੇ ਟਾਂਡੇ ਸੀਗਾ ਸਕੂਲ ਸੈਂਟ ਮੈਰੀ, ਉੱਥੇ, ਹਾਂ ਉੱਥੇ ਉੱਥੇ ਕੀਤੀ ਸੀਗੀ।
ਲੈਂਗੁਏਜ ਪਹਿਲਾਂ ਹੀ ਉਹ ਦੀ ਸੀ ਕਿ ਹੁਣ ਚੇਂਜ ਹੋਈ ਉੱਧਰ ਜਾ ਕੇ?
ਕਿਹੜੀ?
ਤੁਹਾਡੀ ਲੈਂਗੁਏਜ ਜਿਹੜਾ ਆਪਾਂ ਗੱਲਬਾਤ ਕਰ ਰਹੇ ਹਾਂ, ਇਹ ਉੱਧਰ ਜਾ ਕੇ ਫਰਕ ਪੈ ਗਿਆ ਲੈਂਗੁਏਜ ਦਾ?
ਹੁਣ ਉੱਥੇ ਨਾਰਮਲੀ ਤਾਂ ਅਸੀਂ ਇਟਾਲੀਅਨ ਬੋਲੀ ਦੀ ਆ, ਤਾਂ ਪੰਜਾ ਪੰਜਾਬੀ ਤਾਂ ਘੱਟ, ਘਰ ਵਿੱਚ ਹੀ ਬੋਲੀ ਦੀ ਆ।
ਅੱਛਾ, ਇਟਾਲੀਅਨ। ਠੀਕ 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 ਠੀਕ।
ਉਹ ਫਿਰ ਥੋੜ੍ਹਾ ਜਿਹਾ ਲੋਸ ਹੁੰਦਾ ਹੀ ਆ।
ਅਤੇ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ ਯੂਥ ਨੂੰ, ਜਿਹੜੇ ਪੰਜਾਬ ਦੀ ਨੌਜਵਾਨੀ ਹੈ ਬੇਰੁਜ਼ਗਾਰ ਹੋਈ ਬੈਠੀ ਹੈ, ਹੈ ਨਾ, ਕੁਛ ਬਾਹਰ ਜਾਣ ਦੇ ਚਾਹਵਾਨ ਨੇ ਜਿਹੜੇ ਸਟੂਡੈਂਟਸ ਨੇ, ਉਹਨਾਂ ਲਈ ਕੀ ਮੈਸੇਜ ਹੈ?
ਕਿ ਆਪਣਾ ਜਿੱਦਾਂ ਓਬਜੈਕਟਿਵ ਜਿਹੜਾ ਹੋਣਾ ਚਾਹੀਦਾ, ਕਲੀਅਰ ਹੋਣਾ ਚਾਹੀਦਾ ਕਿ ਜੋ ਕਰਨਾ ਚਾਹੁੰਦੇ, ਤਾਂ ਉਸ ਮੁਕਾਮ 'ਤੇ ਪਹੁੰਚਣ ਲਈ ਕਾਫੀ ਜ਼ਿਆਦਾ ਜਿਹੜਾ ਮਿਹਨਤ ਕਰਨੀ ਪੈਂਦੀ ਉਹ ਕਰਨ, ਭਾਵੇਂ ਆ ਸਕਦੇ ਕੋਈ ਡਿਫੀਕਲਟ ਟਾਈਮ, ਤਾਂ ਵੀ ਫੋਕਸ ਇੱਕ ਓਬਜੈਕਟਿਵ 'ਤੇ ਹੋਣਾ ਚਾਹੀਦਾ ਆ।
ਤਾਂ ਫੋਕ ਇੱਕ ਦੁਨੀਆ ਦਾ ਆਪਣੇ ਜ਼ਿੰਦਗੀ ਵਿੱਚ ਇੱਕ ਓਬਜੈਕਟਿਵ ਉਹ ਪੂਰਾ ਕਰਨ ਲਈ ਪੂਰਾ ਜਾਂਦਾ ਜੋ ਕਰ ਸਕਦੇ ਕਰੋ।
ਅੱਜ ਅੱਜ ਜਿਹੜੀ ਇਹ ਕਾਮਯਾਬੀ ਮਿਲੀ ਹੈ, ਇਹਦੇ ਪਿੱਛੇ ਕਿਹਦਾ ਹੱਥ ਮੰਨਦੇ ਹੋ, ਕਿਹਦਾ ਆਸ਼ੀਰਵਾਦ ਤੁਹਾਨੂੰ ਮਿਲਿਆ ਹੈ?
ਮੇਰੇ ਮਾਪਿਆਂ ਦਾ ਕਾਫੀ ਉਹਨਾਂ ਦਾ ਮੇਨ ਹੱਥ ਹੈ ਇਹਦੇ ਵਿੱਚ, ਉਹਨਾਂ ਨੇ ਸਪੋਰਟ ਕੀਤੀ। ਆਮ ਮੇਰੇ ਵੀ ਦੋਸਤ ਜਿਹੜੇ ਕਰਨਾ ਚਾਹੁੰਦੇ ਸੀ, ਉਹਨਾਂ ਤੋਂ ਪਿੱਛੇ ਸਪੋਰਟ ਨਹੀਂ ਸੀ ਜਾਂ ਕਰ ਨਹੀਂ ਸਕੇ, ਇਸ ਲਈ ਉਹ ਕਾਫੀ ਹੈਲਪ ਆ ਉਹਨਾਂ ਦੀ।
ਇੱਕ ਇੰਨੇ ਲੰਬੇ ਸਮੇਂ ਤੋਂ ਤੁਸੀਂ ਬਾਹਰ ਗਏ ਹੋ ਇਟਲੀ, ਅਤੇ ਉਸ ਤੋਂ ਬਾਅਦ ਵਿਜ਼ਿਟ ਕੀਤਾ ਇੱਥੇ ਆਪਣੇ ਸ਼ਹਿਰ ਦੇ ਵਿੱਚ?
ਜਦੋਂ ਹਰ ਚਾਰ ਸਾਲ, ਤਿੰਨ ਸਾਲ ਜਾਂ ਪੰਜ ਸਾਲ ਬਾਅਦ ਆਉਂਦੇ ਸੀਗੇ ਵਿੱਚ ਵਿੱਚ ਮਿਲਣ ਰਿਸ਼ਤੇਦਾਰਾਂ ਨੂੰ ਇੱਥੇ।
ਠੀਕ। ਅਤੇ ਪਾਇਲਟ ਬਣਨ ਤੋਂ ਬਾਅਦ ਕਿੰਨੀ ਵਾਰੀ ਇੱਥੇ ਆਏ ਹੋ?
ਪਾਇਲਟ ਬਣਨ ਤੋਂ ਬਾਅਦ ਤਾਂ ਪਹਿਲੀ ਵਾਰ, ਲਾਸਟ ਵਾਰ ਜਦੋਂ ਆਇਆ ਸੀ ਹਜੇ ਮੈਂ ਕੋਰਸ ਕਰਦਾ ਪਿਆ ਸੀਗਾ ਪਾਇਲਟ ਦਾ, ਉਹਦਾ ਟ੍ਰੇਨਿੰਗ ਕਰਦੇ ਸੀਗੇ, ਜਹਾਜ਼ ਉਡਾਉਂਦੇ ਸੀਗੇ ਜਿਹੜੇ ਟ੍ਰੇਨਿੰਗ ਨਿੱਕੇ ਵਾਲੇ, ਪਰ ਕੰਪਨੀ ਵਿੱਚ ਲੱਗਣ ਤੋਂ ਬਾਅਦ ਤਾਂ ਪਹਿਲੀ ਵਾਰ ਆ।
ਫਸਟ ਟਾਈਮ ਆਏ।
ਹਾਂਜੀ।
ਠੀਕ। ਅਤੇ ਅੱਜ ਇੰਡੀਆ ਦੀ ਧਰਤੀ ਤੁਸੀਂ ਪਾਇਲਟ ਬਣਨ ਤੋਂ ਬਾਅਦ ਆਏ ਹੋ, ਅਤੇ ਕਿੱਦਾਂ ਦਾ ਮਨ ਦੇ ਵਿੱਚ ਉਤਾਰ ਚੜ੍ਹਾਅ ਆ ਰਹੇ ਨੇ ਵੀ ਮੈਂ ਇੱਥੇ ਪਾਇਲਟ ਬਣ ਕੇ ਪਹੁੰਚਿਆ, ਅਤੇ ਲੋਕ ਜਿਹੜੇ ਨੇ ਇੱਥੋਂ ਦੇ, ਉਹਨਾਂ ਦੇ ਮਨ ਦੇ ਵਿੱਚ ਕੀ ਭਾਵਨਾਵਾਂ ਨੇ, ਕੁਛ ਜ਼ਾਹਿਰ ਕਰ ਸਕਦੇ ਹੋ?
ਕਾਫੀ ਖੁਸ਼ੀ ਹੁੰਦੀ ਆ ਦੇਖ ਕੇ ਰਿਐਕਸ਼ਨ ਸਾਰਿਆਂ ਦੇ ਜਦੋਂ ਮਿਲਦੇ ਆ, ਤਾਂ ਕੰਗਰੈਚੁਲੇਟ ਕਰਦੇ ਮੇਰੇ ਨਾਲ, ਤਾਂ ਖੁਸ਼ੀ ਬਹੁਤ ਹੁੰਦੀ ਆ।
ਪੰਜਾਬ ਦੇ ਯੂਥ ਲਈ ਇੱਕ ਬੜਾ ਵੱਡਾ ਸੁਨੇਹਾ ਦੇ ਰਹੇ ਨੇ ਕਿ ਕਾਮਯਾਬੀ ਜਿਹੜੀ ਹੈ ਉਹ ਕਿਤੇ ਵੀ ਰਹਿ ਕੇ ਹੋ ਸਕਦੀ ਆ, ਸਿਰਫ ਐਜੂਕੇਸ਼ਨ ਅਤੇ ਮਨ ਦੇ ਵਿੱਚ ਜਿਹੜੀਆਂ ਜਿਹੜੇ ਮਨ ਦੇ ਵਿੱਚ ਇੱਕ ਰੀਝਾਂ ਹੁੰਦੀਆਂ ਨੇ ਜਾਂ ਇੱਕ ਟਾਰਗੇਟ ਚੁਣਿਆ ਜਾਂਦਾ, ਉਸ ਟਾਰਗੇਟ ਨੂੰ, ਉਸ ਲਕਸ਼ ਨੂੰ ਪੂਰਾ ਕਰਨ ਵਾਸਤੇ ਇੱਕ ਜਿਹੜੀ ਜੱਦੋ ਜਹਿਦ ਹੁੰਦੀ ਹੈ, ਉਹੀ ਬੰਦੇ ਨੂੰ ਸਫਲ ਬਣਾਉਂਦੀ ਹੈ ਅਤੇ ਜਿਹਦੇ ਪਿੱਛੇ ਮਾਤਾ ਪਿਤਾ ਦਾ ਵੀ ਹੱਥ ਹੁੰਦਾ। ਹੋਰ ਸਮਾਜ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਜੋ ਤੁਹਾਡੇ ਦਾ ਓਬਜੈਕਟਿਵ ਆ ਤੁਸੀਂ ਪੂਰੇ ਕਰਨ ਦੀ ਕੋਸ਼ਿਸ਼ ਕਰੋ, ਕੋਈ ਕੁਛ ਵੀ ਹੋ ਜਾਂਦਾ, ਕੋਈ ਵੀ ਤੁਹਾਡੇ ਸਿਚੁਏਸ਼ਨ ਆ, ਹੌਲੀ ਹੌਲੀ ਬੰਦਾ ਪਹੁੰਚ ਹੀ ਸਕਦਾ ਆ ਜਿਹੜੇ ਤੁਹਾਡੇ ਐਂਡ ਓਬਜੈਕਟਿਵ ਆ ਉੱਤੇ।
ਅਤੇ ਪਾਇਲਟ ਬਣਨ ਤੋਂ ਬਾਅਦ ਕਿੱਥੇ ਕਿੱਥੇ ਉਡਾਰੀਆਂ ਮਾਰੀਆਂ ਨੇ ਤੁਸੀਂ?
ਅਸੀਂ ਇਹਦਾ ਯੂਰਪ 'ਚੋਂ ਸਾਰੇ ਪਾਸੇ ਜਾਈਦਾ ਆ, ਕੋਈ ਫਿਕਸ ਰੂਟ ਨਹੀਂ ਹੁੰਦੀ।
ਹੂੰ।
ਮੈਂ ਉਹਦਾ ਬੋਲੋਨੀਆ ਵਿੱਚ ਬੇਸ ਆ ਮੇਰੀ ਇਟਲੀ 'ਚ, ਤਾਂ ਉੱਥੋਂ ਅਸੀਂ ਸਾਰੇ ਪਾਸੇ ਯੂਰਪ ਵਿੱਚ, ਵੈਸਟਰਨ ਯੂਰਪ ਵਿੱਚ ਸਾਰੇ ਪਾਸੇ ਜਾਈਦਾ, ਸਾਰੇ ਦੇਸ਼ਾਂ ਵਿੱਚ, ਫਰਾਂਸ, ਇਟਲੀ, ਜਰਮਨੀ, ਸਪੇਨ।
ਅਤੇ ਜਦੋਂ ਪਲੇਨ ਤੁਸੀਂ ਉਡਾਉਂਦੇ ਹੋ ਤਾਂ ਉਸ ਤਰ੍ਹਾਂ ਦੀ ਸਿਚੁਏਸ਼ਨ ਕਿੱਦਾਂ ਦੀ ਲੱਗਦੀ ਹੈ, ਕਿੱਦਾਂ ਦਾ ਤੁਸੀਂ ਉਹਨੂੰ ਡਰਾਈਵ ਕਰਦੇ ਹੋ ਉਸ ਲਈ?
ਆਮ ਜਦੋਂ ਤਾਂ ਕੁਛ ਮੌਸਮ ਸਹੀ ਹੁੰਦਾ, ਕੁਛ ਪਰਟੀਕੂਲਰ ਕੋਈ ਸਿਚੁਏਸ਼ਨ ਨਹੀਂ ਹੁੰਦੀ, ਫਿਰ ਤਾਂ ਨਾਰਮਲ ਈਜ਼ੀ ਹੁੰਦਾ ਕਾਫੀ, ਕਿਉਂਕਿ ਸਾਡਾ ਜਦੋਂ ਜੋਬ ਆ, ਅਸੀਂ ਟੇਕ ਆਫ ਕਰਨਾ, ਜਦੋਂ ਤਿੰਨ ਹਜ਼ਾਰ ਫੀਟ ਦੇ ਲਾਗੇ ਛਾਗੇ ਪਹੁੰਚ ਗਏ, ਉਦੋਂ ਫਿਰ ਆਟੋ ਪਾਇਲਟ ਇੰਗੇਜ ਹੋ ਜਾਂਦਾ, ਤਾਂ ਸਾਰੀ ਅਸੀਂ ਰੂਟ ਭਰੀ ਹੁੰਦੀ ਵਿੱਚ, ਤਾਂ ਉਹ ਆਟੋ ਪਾਇਲਟ ਉਹਨੂੰ ਫੋਲੋ ਕਰਦਾ ਹੁੰਦਾ। ਤਾਂ ਬਾਅਦ 'ਚ ਕ੍ਰਿਟੀਕਲ ਜ਼ਿਆਦਾ ਜਿਹੜਾ ਫੇਜ਼ ਹੁੰਦਾ ਲੈਂਡਿੰਗ ਦਾ ਹੁੰਦਾ, ਜਦੋਂ ਸਾਰਾ ਡਿਸਕਨੈਕਟ, ਤਾਂ ਦੁਬਾਰਾ ਤੋਂ ਮੈਨੂਅਲ ਫਲਾਈ ਕਰਨਾ ਹੁੰਦਾ। ਪਰ ਇਹ ਤਾਂ ਜੇ ਤਾਂ ਆਮ ਨੋਰਮਲ ਦਿਨ ਹੋਵੇ ਫਿਰ ਇੰਨੀ ਪ੍ਰੋਬਲਮ ਨਹੀਂ ਹੁੰਦੀ। ਜਦੋਂ ਮੀਂਹ ਪੈਂਦੇ ਹੋਵੇ ਜਾਂ ਬਿਜਲੀ ਕਾਫੀ ਵੱਡੇ ਥੰਡਰਸਟੋਰਮ ਲੱਗੇ ਹੋਣ ਜਾਂ ਹਵਾ ਕਾਫੀ ਹੁੰਦੀ ਆ, ਉਦੋਂ ਜ਼ਿਆਦਾ ਕੰਪਲੀਕੇਟ ਹੋ ਜਾਂਦਾ ਜਹਾਜ਼ ਨੂੰ ਉਦੋਂ ਸਾਂਭਣਾ ਜ਼ਿਆਦਾ ਔਖਾ ਹੁੰਦਾ, ਤਾਂ ਚੈਲੰਜਿੰਗ ਕਾਫੀ ਹੁੰਦਾ। ਪਰ ਉਹੀ ਜ਼ਿਆਦਾ ਜ਼ਿਆਦਾ ਇੰਟਰਸਟਿੰਗ ਪਾਰਟ ਆ ਜੋਬ ਦਾ, ਜਦੋਂ ਜ਼ਿਆਦਾ ਚੈਲੰਜਿੰਗ ਪਾਰਟ ਹੁੰਦੇ ਆ।
ਕੋਈ ਹੋਰ ਐਕਸਪੀਰੀਅੰਸ ਰਿਹਾ ਹੋਵੇ ਫਲਾਈਟ ਦੇ ਦੌਰਾਨ ਤੁਹਾਡਾ?
ਕਈ ਵਾਰ ਸਾਨੂੰ ਹੁੰਦਾ ਕਿ ਕੋਈ ਪੈਸੇਂਜਰ ਜਦੋਂ ਐਮਰਜੈਂਸੀ ਹੋ ਸਕਦੀ ਆ, ਜਾਂ ਪੈਸੇਂਜਰ ਵੀ ਕਈ ਆ ਜਾਂਦੇ, ਜਾਂਦਾ ਉਹਨਾਂ ਨੂੰ ਜਾਂ ਤਾਂ ਫੂਡ ਪੋਇਜ਼ਨਿੰਗ ਹੋਵੇ ਜਾਂ ਤਾਂ ਤਾਂ ਅਸੀਂ ਉੱਪਰ ਕਰੂਜ਼ 'ਤੇ ਸਾਨੂੰ ਇਨਫੋਰਮ ਕਰਦੇ ਹੁੰਦੇ ਪਿੱਛੋਂ ਕੈਬਿਨ ਕਰੂ ਕਿ ਇਹ ਪੈਸੇਂਜਰ ਨੂੰ ਵੋਮਿਟਿੰਗ ਆਉਂਦੀ ਪਈ ਜਾਂ ਕੁਛ, ਤਾਂ ਉਸ ਵੇਲੇ ਸਾਨੂੰ ਪਲੈਨ ਉਸ ਵੇਲੇ ਭਾਵੇਂ ਉਦੋਂ ਪੈਸੇਂਜਰ ਠੀਕ ਠਾਕ ਹੋਵੇ, ਸਾਨੂੰ ਉਦੋਂ ਹੀ ਅਸੀਂ ਪਲੈਨਿੰਗ ਕਰਨ ਲੱਗ ਪਈਦਾ ਸੀਗਾ ਕਿ ਹਾਂ, ਜੇ ਹੁਣ ਸਾਨੂੰ ਇੱਕਦਮ ਉਤਰਨਾ ਪਵੇ ਕਿੱਥੇ ਜਾਈਏ, ਕਿਹੜੇ ਆਲੇ ਦੁਆਲੇ ਜਿਹੜੇ ਏਅਰਪੋਰਟ, ਉਹਦੀ ਸਾਰੀ ਡਾਟਾ ਜਾਂਦਾ ਕਲੈਕਟ ਕਰਕੇ ਜੇ ਡਾਈਵਰਸ਼ਨ ਕਰਨਾ ਪਵੇ। ਪਰ ਬਾਅਦ 'ਚ ਜਾਂਦਾ ਇੱਕ ਮੈਡੀਕਲ ਇੱਕ ਨਰਸ ਸੀਗੀ ਔਨ ਬੋਰਡ, ਤਾਂ ਅਸੀਂ ਉਹਨਾਂ ਨੇ ਅਸਿਸਟ ਕੀਤਾ, ਤਾਂ ਪੈਸੇਂਜਰ ਠੀਕ ਹੋ ਗਿਆ, ਤਾਂ ਅਸੀਂ ਜਿੱਥੇ ਪਹੁੰਚਣਾ ਸੀ ਪਹੁੰਚ ਸਕੇ। ਪਰ ਜੇ ਕਰਨਾ ਪਵੇ, ਅਸੀਂ ਇੱਕਦਮ ਪ੍ਰਿਪੇਅਰ ਸੀਗੇ ਕੀ ਕਰਨਾ, ਕਿਦੋਂ ਕਰਨਾ, ਕਿੱਦਾਂ।
ਮੋਸਟਲੀ ਜਿਹੜੇ ਆਪਣੇ ਪੰਜਾਬੀ ਲੋਕ ਨੇ ਉਹ ਫੋਰਨ ਦੇ ਵਿੱਚ ਗਏ ਨੇ, ਕੁਛ ਇਟਲੀ ਦੇ ਵਿੱਚ ਵੀ ਕਾਫੀ ਲੋਕ, ਯਾਨੀ ਕਿ ਅੱਧਾ ਪੰਜਾਬ ਤਾਂ ਇਟਲੀ ਦੇ ਵਿੱਚ ਵੀ ਬੈਠਾ।
ਹਾਂਜੀ।
ਅਤੇ ਕੋਈ ਇੱਦਾਂ ਦਾ ਹੋਇਆ ਤੁਹਾਨੂੰ ਤੁਹਾਡੇ ਪਲੈਨ ਦੇ ਵਿੱਚ ਕੋਈ ਆਪਣੇ ਹੁਸ਼ਿਆਰਪੁਰ ਦਾ ਵਿਜ਼ਿਟ ਕਰ ਰਿਹਾ ਹੋਵੇ, ਉੱਥੇ ਫਲਾਈਟ ਦੇ ਦੌਰਾਨ ਕੋਈ ਤੁਹਾਨੂੰ ਮਿਲਿਆ ਹੋਵੇ, ਹੇ ਮਨਪ੍ਰੀਤ?
ਨਹੀਂ, ਮਤਲਬ ਪੰਜਾਬੀ ਇੱਥੇ ਹੁਸ਼ਿਆਰਪੁਰ ਦਾ ਤਾਂ ਕੋਈ ਨਹੀਂ ਮਿਲਿਆ, ਪਰ ਇੱਕ ਵਾਰ ਇੱਕ ਮੇਰੇ ਦੋਸਤ ਸੀਗੇ, ਉਹ ਮੈਨੂੰ ਪਤਾ ਨਹੀਂ ਸੀਗਾ ਉਹਨੇ ਉਹ ਫਲਾਈਟ ਚੜ੍ਹਨੀ ਸੀਗੀ, ਤਾਂ ਮੈਂ ਉਹਦੇ ਜਦੋਂ ਇੰਸਪੈਕਸ਼ਨ ਕਰਨੀ ਹੁੰਦੀ ਤਾਂ ਵਾਪਸ ਕੈਬਿਨ ਵਿੱਚ ਜਾਣਾ ਪਿਆ ਸੀਗਾ, ਤਾਂ ਮੈਂ ਦੇਖਿਆ ਜਾਣਦਾ ਜਾਣਦਾ ਜਿੱਦਾਂ ਬੰਦਾ ਲੱਗਦਾ ਤਾਂ ਜਾ ਕੇ ਮਿਲਿਆ, ਤਾਂ ਕਾਫੀ ਖੁਸ਼ੀ ਹੋਈ ਕਿ ਮੇਰੇ ਜਹਾਜ਼ ਵਿੱਚ ਕੋਈ ਮੇਰਾ ਜਾਣਦਾ ਚੜ੍ਹਿਆ।
ਠੀਕ। ਚਾਹ ਵਗੈਰਾ ਪਿਆਈ ਫਿਰ ਉਹਨੂੰ?
ਨਹੀਂ, ਜੇ ਉਹ ਉਹ ਸਾਡਾ ਕੰਮ ਨਹੀਂ ਹੁੰਦਾ, ਅਸੀਂ ਤਾਂ ਸਾਡੇ ਦਰਵਾਜ਼ਾ ਲੌਕ ਕਰਕੇ ਉੱਥੇ ਰਹੀਦਾ। ਪਰ ਕੈਬਿਨ ਕਰੂ ਜਿਹੜੇ ਸੀਗੇ ਉਹਨਾਂ ਨੂੰ ਫਿਰ ਦੱਸਿਆ ਕਿ ਆਹ ਜਾਂਦਾ ਜਾਣਦੇ, ਪਰ ਉਹ ਫਿਰ ਉਹਨਾਂ ਦੇ ਦੇਖਣਾ ਹੁੰਦਾ ਉਹਨਾਂ ਨੂੰ।
ਤੇ ਨੈਕਸਟ ਹੁਣ ਅੱਗੇ ਟਾਰਗੇਟ ਕੀ ਤੁਹਾਡਾ ਜੀ?
ਨੈਕਸਟ ਹਜੇ ਤਾਂ ਇਸ ਕੰਪਨੀ ਵਿੱਚ ਦਾ ਅੱਗੇ ਵਧਣਾ, ਤਿੰਨ ਚਾਰ ਸਾਲਾਂ ਤੱਕ ਸ਼ਾਇਦ ਜੇ ਕੈਪਟਨ ਦੀ ਆਫਰ ਆਵੇ ਕੈਪਟਨ ਬਣਨ ਲਈ ਤਾਂ ਉਹ ਅਗਲਾ ਟਾਰਗੇਟ ਮੇਨ।
ਸੋ ਮਨਪ੍ਰੀਤ ਜੀ ਦੇ ਜੋ ਮਦਰ ਨੇ, ਉਹ ਵੀ ਸਾਡੇ ਨਾਲ ਅ, ਹਾਜ਼ਰ ਨੇ ਤੇ ਉਹਨਾਂ ਵੱਲੋਂ ਵੀ ਅਸੀਂ ਜਾਣਕਾਰੀ ਪ੍ਰਾਪਤ ਕਰਦੇ ਹਾਂ ਕਿ ਮਨਪ੍ਰੀਤ ਨੇ ਕਿੱਥੋਂ ਵਿੱਦਿਆ ਹਾਸਲ ਕੀਤੀ ਹੈ ਤੇ ਕੀ ਅੱਗੇ ਇਹਨਾਂ ਦੇ ਟਾਰਗੇਟ ਨੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਛੋਟਾ ਹੁੰਦਾ ਇੱਥੇ ਮੂਨ ਕਲਾਂ ਪਿੰਡ ਪਹਿਲੇ ਅਸੀਂ ਰਹਿੰਦੇ ਸੀਗੇ। ਇਹਦੇ ਪਾਪਾ ਚਲੇ ਗਏ ਇਟਲੀ ਅਤੇ ਫਿਰ ਉਹ ਕਹਿੰਦੇ ਸੀ ਵੀ ਐਜੂਕੇਸ਼ਨ ਬੱਚਿਆਂ ਨੂੰ ਅਸੀਂ ਅੱਛੀ ਦੇਣੀ ਹੈ, ਅਤੇ ਸ਼ੁਰੂਆਤ ਅਸੀਂ ਸੈਂਟ ਮੈਰੀ ਸਕੂਲ ਤੋਂ ਕੀਤਾ। ਇੱਥੇ ਟਾਂਡਾ ਟਾਂਡੇ 'ਚ ਸਕੂਲ ਸੀਗਾ, ਉਹ ਇੰਗਲਿਸ਼ ਮੀਡੀਅਮ। ਫਿਰ ਉਸ ਤੋਂ ਬਾਅਦ ਸੈਂਟ ਸੋਲਜਰ, ਫਿਰ ਛੋ ਛੋਟੀਆਂ ਕਲਾਸਾਂ ਵੀ L K G, U K G ਤੱਕ ਕੀਤਾ। ਜਦੋਂ ਫਿਰ ਪੰਜ ਸਾਲ ਦਾ ਹੋਇਆ ਤਾਂ ਫਿਰ ਅਸੀਂ ਇਟਲੀ ਲੈ ਗਏ। ਇਟਲੀ ਜਾ ਕੇ ਉੱਥੇ ਸਕੂਲ ਦੀ ਫਿਰ ਮੁੱਢਲੀ ਸਿੱਖਿਆ ਉੱਥੋਂ ਹੀ ਸ਼ੁਰੂ ਕੀਤੀ ਤਕਰੀਬਨ। ਅਤੇ ਉਹ ਕਹਿੰਦੇ ਸੀ ਵੀ ਇੰਨੇ ਛੋਟੇ ਬੱਚਿਆਂ ਨੂੰ ਪਹਿਲੇ ਖਿਡਾਉਣਾ ਹੀ ਹੁੰਦਾ ਹੈ, ਪਰ ਇਹ ਜੋ ਵੀ ਜਹਾਜ਼ਾਂ ਨਾਲ ਖੇਡਦਾ ਸੀ ਨਿੱਕਾ ਹੁੰਦਾ, ਇਹਦਾ ਗੱਡੀਆਂ ਨਾਲ ਪਿਆਰ ਸੀ, ਜਹਾਜ਼ਾਂ ਨਾਲ ਪਿਆਰ ਸੀ ਅਤੇ ਇੰਟਰਸਟ ਇਹਦਾ ਇਹਨਾਂ ਚੀਜ਼ਾਂ 'ਚ ਹੀ ਸੀਗਾ।
ਤੇ ਕਦੇ ਅ, ਦਾਬੇ ਵੀ ਮਾਰੇ ਹੋਣਗੇ, ਛੱਡ ਤੂੰ ਕੀ ਖੇਡੀ ਜਾਂਦਾ, ਇਹਨਾਂ ਨੂੰ ਫੜਿਆ ਪੜ੍ਹ ਲੈ ਘੜੀ?
ਨਹੀਂ, ਉੱਥੇ ਇਹ ਮੌਕਾ ਨਹੀਂ ਮਿਲਿਆ ਸਾਨੂੰ ਕਹਿਣ ਦਾ, ਕਿਉਂਕਿ ਉੱਥੇ ਬੱਚੇ ਦੀ ਐਜੂਕੇਸ਼ਨ ਤਕਰੀਬਨ ਸਕੂਲ 'ਚ ਉਨੀ ਕੁ ਹੁੰਦੀ ਆ।
ਅੱਛਾ,
ਅਤੇ ਅਸਲ ਵਿੱਚ ਮੈਂ ਸਹੀ ਮਾਇਨੇ 'ਚ ਮੈਨੂੰ ਯਾਦ ਵੀ ਨਹੀਂ ਵੀ ਮੈਂ ਇਹਨਾਂ ਦੀ ਕਦੀ ਕਿਤਾਬ ਲੈ ਕੇ, ਇਹ ਜੋ ਕੀਤਾ ਇਹਨਾਂ ਨੇ ਆਪਣੀ ਮਿਹਨਤ ਨਾਲ ਕੀਤਾ।
ਠੀਕ। ਤੇ ਅੱਜ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਕਿ ਇੱਕ ਪਾਇਲਟ ਬਣ ਕੇ ਆਇਆ ਤੁਹਾਡਾ ਪੁੱਤਰ, ਬਣਨ ਤੋਂ ਬਾਅਦ ਫਸਟ ਟਾਈਮ ਵਿਜ਼ਿਟ ਕੀਤਾ ਪਿੰਡ ਆਪਣੇ, ਆਪਣੇ ਘਰ 'ਚ ਪਹੁੰਚੇ?
ਹਾਂਜੀ, ਬਹੁਤ ਖੁਸ਼ੀ ਮਹਿਸੂਸ ਹੋਈ। ਜਿੱਦਾਂ ਲੋਕਾਂ ਦਾ ਰਿਐਕਸ਼ਨ ਦੇਖਿਆ, ਉਹ ਤਾਂ ਬਹੁਤ ਹੀ ਮਾਣ ਵਾਲੀ ਗੱਲ ਆ ਨਾ ਵੀ ਇੱਦਾਂ ਦਾ ਮਾਣ ਸਾਨੂੰ ਤਾਂ ਪ੍ਰਾਪਤ ਨਹੀਂ ਹੋਇਆ, ਪਰ ਸਾਡੇ ਬੱਚੇ ਦੇ ਕਰਕੇ ਸਾਨੂੰ ਫਿਰ ਪ੍ਰਾਪਤ ਹੋਇਆ ਤਾਂ ਬਹੁਤ ਵਧੀਆ ਲੱਗਾ।
ਸਭ ਤੋਂ ਵੱਧ ਖੁਸ਼ੀ ਤਾਂ ਮਾਂ ਨੂੰ ਹੁੰਦੀ ਹੈ, ਹਨਾ, ਪਾਲਿਆ ਪੋਸਿਆ ਹੁੰਦਾ, ਜਨਮ ਦਿੱਤਾ ਹੁੰਦਾ। ਤੇ ਕੀ ਤੁਸੀਂ ਸੁਨੇਹਾ ਦੇਣਾ ਚਾਹੋਗੇ ਬਾਕੀ ਜਿਹੜੇ ਨੌਜਵਾਨ ਪੀੜ੍ਹੀ ਹੈ, ਉਹਨਾਂ ਦੀਆਂ ਮਾਵਾਂ ਨੂੰ ਵੀ?
ਇਹੀ ਕਿ ਬੱਚਿਆਂ ਨੂੰ ਉਹਨਾਂ ਦੇ ਦਿਮਾਗ ਦੇ ਹਿਸਾਬ ਨਾਲ ਜੋ ਕਰਨਾ ਚਾਹੁੰਦੇ ਕਰਨ ਦਿਓ। ਇਹ ਨਹੀਂ ਥੋਪਣਾ ਨਹੀਂ ਚਾਹੀਦਾ ਕਦੀ ਵੀ ਤੁਸੀਂ ਡਾਕਟਰ ਹੀ ਬਣਨਾ, ਇੰਜੀਨੀਅਰ ਬਣਨਾ। ਇਹਦੀ ਵਜ੍ਹਾ ਨਾਲ ਵੀ ਬੱਚੇ ਪਿਛੜ ਜਾਂਦੇ ਪਿੱਛੇ, ਕਈ ਵਾਰ ਨਹੀਂ ਕਰ ਸਕਦੇ ਉਹ। ਜੋ ਉਹ ਚਾਹੁੰਦਾ ਬੱਚਾ, ਉਹਨੂੰ ਕਰਨ ਦਿਓ, ਉਹਨੂੰ ਖੁੱਲ੍ਹੀ ਛੁੱਟੀ ਦਿਓ ਅਤੇ ਉਹ ਬੱਚਾ ਜ਼ਰੂਰ ਅਚੀਵ ਕਰੂਗਾ।
ਇਟਲੀ ਵਿੱਚ ਉਡਾਰੀਆਂ ਮਾਰਨ ਵਾਲੇ ਮਨਪ੍ਰੀਤ ਸਿੰਘ, ਉਹਨਾਂ ਦੇ ਜੋ ਫਾਦਰ ਨੇ ਸਾਡੇ ਨਾਲ ਮੌਜੂਦ ਨੇ। ਉਹਨਾਂ ਵੱਲੋਂ ਉਹਨਾਂ ਵੱਲੋਂ ਵੀ ਅਸੀਂ ਜਾਣਕਾਰੀ ਲੈਂਦੇ ਹਾਂ ਕਿ ਕਿੱਦਾਂ ਦਾ ਪੜ੍ਹਾਈ ਦਾ ਜਿਹੜਾ ਸਿਸਟਮ ਹੈ ਰਿਹਾ ਅਤੇ ਕਦੋਂ ਦੇ ਬਾਹਰ ਗਏ ਨੇ ਅਤੇ ਮਨਪ੍ਰੀਤ ਨੂੰ ਵੀ ਬਾਹਰ ਲਿਜਾ ਕੇ ਇਹਨਾਂ ਨੇ ਜੋ ਕਾਮਯਾਬੀ ਹਾਸਲ ਮਨਪ੍ਰੀਤ ਨੂੰ ਹੋਈ ਹੈ, ਕਿੰਨਾ ਕੁ ਯੋਗਦਾਨ ਵਿੱਚ ਰਿਹਾ। ਸਰ, ਸਵਾਗਤ ਹੈ G B C UPDATE ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਰ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਜੀ, ਬੇਟਾ ਤੁਹਾਡਾ ਪਾਇਲਟ ਬਣਿਆ ਜੀ।
ਇਹ ਤਾਂ ਤੁਹਾਨੂੰ ਹੀ ਮੁਬਾਰਕਾਂ ਸਾਰਿਆਂ ਨੂੰ ਜਿੰਨ ਜਿੰਨੇ ਦੇਖ ਰਹੇ ਆ, ਅਤੇ ਇਹ ਤਾਂ ਬੇਟੇ ਦੀ ਮਿਹਨਤ ਹੈ, ਯਾਨੀ ਕਿ ਇਹਨੇ ਮਿਹਨਤ ਕੀਤੀ ਆ। ਕੁਛ ਸ਼ੁਰੂ ਤੋਂ ਹੀ ਪੜ੍ਹਨ 'ਚ ਠੀਕ ਸੀ, ਕਾਫੀ ਵਧੀਆ ਸੀ ਇਹਦਾ, ਅਤੇ ਬਾਕੀ ਤਾਂ ਹੋਰ।
ਐਜੂਕੇਸ਼ਨ ਜਿਹੜੀ ਹੈ, ਦੱਸਿਆ ਗਿਆ ਬਾਹਰ ਇਟਲੀ 'ਚ ਵੀ ਕੀਤੀ ਹੈ ਅਤੇ ਇੱਥੇ ਵੀ ਕੀਤੀ ਹੈ, ਅਤੇ ਤੁਹਾਡਾ ਕਿੰਨਾ ਕੁ ਯੋਗਦਾਨ ਰਿਹਾ ਬੱਚੇ ਨੂੰ ਇੱਥੋਂ ਤੱਕ ਸਫਲਤਾ ਜਿਹੜੀ ਮਿਲੀ ਹੈ?
ਨਹੀਂ, ਇਹਦੀ ਜਿਹੜੀ ਐਜੂਕੇਸ਼ਨ ਹੈ ਉਹ ਇਟਲੀ ਕੀਤੀ ਹੈ। ਇਹ ਇਹ ਸਾਢੇ ਪੰਜ ਸਾਲ ਦਾ ਸੀ, ਯਾਨੀ ਫਸਟ ਤੋਂ ਉੱਥੇ ਸਟਾਰਟ ਕੀਤੀ ਹੈ। ਉੱਥੇ ਸਾਰਾ ਇਹਨੇ ਜਿਹੜਾ ਲਾਇਸੈਂਸ ਵਗੈਰਾ ਉਹ ਉਹ ਸਪੇਨ ਜਾ ਕੇ ਕੀਤਾ ਸੀਗਾ। ਅਤੇ ਅਸੀਂ ਤਾਂ ਇਹਦੀ ਸਪੋਰਟ ਕੀਤੀ ਪੂਰੀ, ਜਿੰਨੀ ਜਿੱਦੀ ਇਹਨੂੰ ਹੈਲਪ ਚਾਹੀਦੀ ਸੀ। ਤਾਂ ਇਹ ਤਾਂ ਕਿਹਾ ਵੀ ਪੁੱਤਰ ਵੀ ਪੜ੍ਹ, ਜਿੰਨੀਆਂ ਤੇਰੀਆਂ ਮਨ ਦੀਆਂ ਇੱਛਾ ਸਾਰੀਆਂ ਪੂਰੀਆਂ ਕਰ, ਅਸੀਂ ਤੇਰੇ ਨਾਲ ਹਾਂ। ਅਸੀਂ ਤਾਂ ਇਹਦੀ ਕਾਫੀ ਇਹਦੇ ਤੇ ਮੈਂ, ਇਹਦੇ ਮੰਮਾ ਨੇ, ਇਹਦੇ ਦਾਦਾ ਦਾਦੀ ਨੇ ਕਾਫੀ ਸਪੋਰਟ ਇਹਦੇ ਕੀਤੀ ਹੈ।
ਬਿਲਕੁਲ ਜੀ, ਮਾਂ ਪਿਓ ਦਾ ਜਿ- ਜਿੰਨਾ ਸਾਥ ਬੱਚੇ ਨੂੰ ਮਿਲਦਾ, ਬੱਚੇ ਨੇ ਜਿਹੜੀਆਂ ਫਿਰ ਪਲਾਂਘਾਂ ਪੁੱਟਣੀਆਂ ਹੁੰਦੀਆਂ ਨੇ। ਅਤੇ ਕਦੀ ਇੱਦਾਂ ਦਾ ਸਬੱਬ ਬਣਿਆ ਕਿ ਇਹ ਜਿਹੜਾ ਜਹਾਜ਼ ਹੈ ਉਡਾ ਰਿਹਾ ਅਤੇ ਪਾਇਲਟ ਡਰਾਈਵ ਕਰ ਰਿਹਾ, ਤੁਸੀਂ ਉਹਦੇ ਵਿੱਚ ਬੈਠੇ ਹੋਏ ਹੋ?
ਨਹੀਂ, ਹਜੇ ਇਹ ਮੌਕਾ ਨਹੀਂ ਮਿਲਿਆ ਸਾਨੂੰ ਹਜੇ।
ਅੱਛਾ।
ਪਿੱਛੇ ਜਿਹੇ ਕਰਦਾ ਸੀ ਗੱਲ ਵੀ ਮੈਨੂੰ ਹੁਣ ਇਹਦੀਆਂ, ਕਿਉਂਕਿ ਇਹਨਾਂ ਨੂੰ ਕੁਛ ਟਿਕਟਾਂ ਥੋੜ੍ਹੀ ਮਿਲਦੀਆਂ ਹੁੰਦੀਆਂ ਨਾ, ਅਤੇ ਕਹਿੰਦਾ ਸੀ ਵੀ ਆਪਾਂ ਹੁਣ ਬਣਾਉਂਦੇ ਪ੍ਰੋਗਰਾਮ, ਪਰ ਇੱਦਾਂ ਹਜੇ ਫਿਲਮ ਮੌਕਾ ਨਹੀਂ ਮਿਲਿਆ। ਪਰ ਮੇਰੀ ਮਨ ਦੀ ਚਾਹ ਹੈਗੀ ਆ, ਇਹਨੂੰ ਦੱਸੇ ਤੋਂ ਬਗੈਰ ਕਿਸੇ ਦਿਨ ਇੱਦਾਂ ਕਰਨਾ ਜ਼ਰੂਰ ਆ, ਬਾਕੀ ਮਹਾਰਾਜ ਨੇ ਜੋ ਚਾਹਿਆ, ਕਿਉਂਕਿ ਉਦੋਂ ਇਹਨੂੰ ਵੀ ਦਮਾ ਸਰਵਿਸ ਦਿੰਦੇ ਆ ਵੀ ਅਸੀਂ ਅਸੀਂ ਆ ਗਏ ਹਾਂ ਇੱਥੇ, ਅਤੇ ਹਜੇ ਫਿਲਹਾਲ ਮੌਕਾ ਮਿਲਿਆ ਨਹੀਂ ਅਜੇ।
ਨਿੱਕੇ ਹੁੰਦਿਆਂ ਤੁਸੀਂ ਇਹਨੂੰ ਮੋਢਿਆਂ 'ਤੇ ਛਾਲਾਂ ਮਰਵਾਈਆਂ ਨੇ ਅਤੇ ਹੁਣ ਤੁਸੀਂ ਵੀ ਇਹਦਾ ਮੋਢਿਆਂ 'ਤੇ ਬਹਿ ਕੇ ਇਹਦੇ ਉਡਾਰੀ ਮਾਰਨੀ ਚਾਹੁੰਦੇ ਹੋ।
ਬਿਲਕੁਲ ਬਿਲਕੁਲ। ਉੱਦਾਂ ਵੀ ਪਿੱਛੇ ਜੇ ਕਹਿੰਦਾ ਸੀ ਵੀ ਇਹ ਤਾਂ ਤੁਹਾਨੂੰ ਉੱਥੇ ਸਾਡੇ ਸ਼ਹਿਰ ਦੇ ਉੱਪਰ ਉੱਪਰ ਘੁਮਾਊਂ, ਛੋਟੇ ਸ਼ਹਿਰ ਉਹਦੇ ਜਹਾਜ਼ 'ਚ ਵੀ ਆਪਾਂ ਲੈ ਕੇ ਉੱਥੋਂ ਰੈਂਟ 'ਤੇ ਤਾਂ ਕਰਾਂਗੇ। ਮੈਂ ਕੋਈ ਗੱਲ ਨਹੀਂ, ਕਰਾਂਗੇ। ਜਿੱਦਾਂ ਥੋੜ੍ਹਾ ਬਿਜੀ ਕਰਕੇ, ਇਹਦਾ ਸ਼ਡਿਊਲ ਬਿਜੀ ਜ਼ਿਆਦਾ ਆ, ਉਹਦੇ ਕਰਕੇ ਥੋੜ੍ਹਾ ਜਿਹਾ। ਬਾਕੀ ਆਉਣ ਵਾਲੇ ਸਮੇਂ ਜਲਦੀ ਇਹਦੇ ਨਾਲ ਝੂਟੇ ਲਵਾਂਗੇ ਆਪਾਂ ਵੀ।
ਅਤੇ ਸਰ, ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ ਕਿ ਇੰਨੀ ਸਫਲਤਾ ਜਿਹੜੀ ਮਿਲੀ ਹੈ ਅਤੇ ਹੁਸ਼ਿਆਰਪੁਰ ਦੇ ਵਿੱਚ ਟਾਂਡਾ 'ਚ ਪਾਇਲਟ ਬਣਨ ਤੋਂ ਬਾਅਦ ਫਸਟ ਟਾਈਮ ਇੱਥੇ ਆਏ ਨੇ, ਅਤੇ ਕਿਵੇਂ ਇਸ ਚੀਜ਼ ਨੂੰ ਦੇਖਦੇ ਹੋ ਜੀ?
ਇਹ ਦੇਖੋ, ਮਾਣ ਵਾਲੀ ਗੱਲ ਜਦੋਂ ਤਾਂ ਬਹੁਤ ਜ਼ਿਆਦਾ ਮਾਣ ਦੀ ਹੈ, ਕਿਉਂਕਿ ਸਾਡੇ ਤਿੰਨ ਪਿੰਡ ਆ, ਤਿੰਨਾਂ ਪਿੰਡਾਂ 'ਚ ਇਹ ਪਹਿਲਾ ਬੇਟਾ ਜਿਹਨੇ ਇਹ ਇੱਥੇ ਤੱਕ ਪਹੁੰਚਿਆ, ਇਹ ਪਾਇਲਟ ਬਣਿਆ। ਕੋ ਕੋਈ ਵੀ ਜਿਹੜਾ ਵੀ ਮਿਲਦਾ ਸਾਨੂੰ ਬੜੇ ਮਾ ਮਾਣ ਮਹਿਸੂਸ ਹੁੰਦਾ ਵੀ ਉੱਥੇ ਜਿੰਨੇ ਵੀ ਸਾਡੇ ਲੋਕਲ ਏਰੀਏ 'ਚ ਰਹਿੰਦੇ ਆ ਜਾਂ ਸਾਡੇ ਉੱਥੇ ਪਾਕਿਸਤਾਨੀ ਵੀਰ ਆ, ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਇਹਨਾਂ ਦਾ ਬੇਟਾ ਪਾਇਲਟ ਆ, ਉਹ ਸਪੈਸ਼ਲ ਵੀ ਸਾਨੂੰ ਮਿਲਦੇ ਆ, ਆ ਕੇ ਸਾਰੀ ਗੱਲਬਾਤ ਪੁੱਛਦੇ ਆ, ਗੱਲਬਾਤ ਸਾਨੂੰ ਮੁਬਾਰਕਾਂ ਦਿੰਦੇ, ਸਾਨੂੰ ਮਾਣ ਮਹਿਸੂਸ ਹੁੰਦਾ ਵੀ ਸਾਡੇ ਬੇਟੇ ਨੇ ਵਾਕਿਆ ਵੀ ਮਿਹਨਤ ਕੀਤੀ ਹੈ ਅਤੇ ਉਹਦਾ ਰੰਗ ਲ-
ਸਰ, ਸੁਨੇਹਾ ਦੇਣਾ ਚਾਹੋਗੇ ਜਨਤਾ ਨੂੰ?
ਸੁਨੇਹਾ ਮੇਰਾ ਇਹ ਹੈ ਕਿ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਉਹਨਾਂ ਨੂੰ ਜ਼ਰੂਰ ਪੜ੍ਹਾਓ, ਕਿਉਂਕਿ ਜੋ ਜੋ ਬੱਚਾ ਬਣਨਾ ਚਾਹੁੰਦਾ ਉਹਨੂੰ ਆਪਣੇ ਤੌਰ 'ਤੇ ਛੱਡੋ, ਉਹਨੂੰ ਬਣਨ ਦਿਓ, ਯਾਨੀ ਉੱਤੇ ਫੋਰਸ ਨਾ ਕਰੋ ਵੀ ਤੂੰ ਡਾਕਟਰ ਬਣਨਾ ਜਾਂ ਇੰਜੀਨੀਅਰ ਬਣਨਾ। ਇਹ ਬੱਚੇ ਦੇ ਉਹਦੀ ਉਹਦਾ ਮਾਇੰਡ ਕੀ ਕਹਿੰਦਾ, ਉਹਦਾ ਮਾਇੰਡ ਪੜ੍ਹੋ, ਕਿ ਜਿੱਦਾਂ ਉੱਥੇ ਹੈਗਾ ਉਹ ਮਾਇੰਡ ਪੜ੍ਹਦੇ ਆ ਪਹਿਲਾਂ ਟੀਚਰ ਜਿਹੜੇ ਆ, ਉਸ ਹਿਸਾਬ ਨਾਲ ਬੱਚੇ ਨੂੰ ਉਹ ਉੱਧਰਲੇ ਪਾਸੇ ਭੇਜਦੇ ਆ। ਜਿਹੜਾ ਸਾਡੇ ਹੈਗਾ ਵੀ ਥੋੜ੍ਹਾ ਠੋਸਦੇ ਆ, ਇਹ ਚੀਜ਼ ਨਹੀਂ ਚਾਹੀਦੀ।
ਅਜੇ ਉਮਰ ਵੀ ਛੋਟੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕਿੱਥੋਂ ਤੱਕ ਪਹੁੰਚਣਾ ਦੇਖਣਾ ਚਾਹੁੰਦੇ ਹੋ ਬੇਟੇ ਨੂੰ?
ਇਹ ਤਾਂ ਉਹ ਇਹਦੇ ਬੇਟੇ ਦੇ ਬੇਟੇ 'ਤੇ ਆ। ਮੈਂ ਤਾਂ ਚਾਹੁੰਦਾ ਵੀ ਅਸੀਂ ਕੱਲ੍ਹ ਕੱਲ੍ਹ ਨੂੰ ਆਪਣੀ ਲਾਈਨ ਖੋਲ੍ਹ ਲਈਏ, ਪਰ ਇਹ ਡਿਪੈਂਡ ਹੈ ਤਾਂ ਬੱਚੇ 'ਤੇ ਵਧੀਆ। ਕੋਈ ਇਹਦੇ ਜਿਸ ਹਿਸਾਬ ਨਾਲ ਦੇ ਸੁਪਨੇ ਸੀ ਇਹਨੇ ਪੂਰੇ ਕੀਤੇ ਆ ਅਤੇ ਸਾਨੂੰ ਵੀ ਅੱਜ ਤੱਕ ਕੋਈ ਵੀ ਯਾਨੀ ਕਮੀ ਨਹੀਂ ਮਹਿਸੂਸ ਹੋਣ ਦੀ। ਹੁਣ ਵੀ ਸਾਨੂੰ ਬਹਿੰਦਾ ਸਾਨੂੰ ਦੱਸਦਾ ਵੀ ਪਾਪਾ ਤੁਸੀਂ ਫਿਕਰ ਨਾ ਕਰੋ ਵੀ ਤੁਸੀਂ ਮੇਰੇ ਲਈ ਬਹੁਤ ਕੀਤਾ, ਮੈਂ ਹੁਣ ਤੁਹਾਡੇ ਲਈ ਕਰੂੰਗਾ। ਬੜਾ ਮਾਣ ਮਾਣ ਮਹਿਸੂਸ ਹੁੰਦਾ ਸਾਨੂੰ ਹੁੰਦਾ।
ਸੋ ਇਹ ਸੀ ਮਨਪ੍ਰੀਤ ਅਤੇ ਮਨਪ੍ਰੀਤ ਦਾ ਪਰਿਵਾਰ, ਉਹਦੇ ਮਾਤਾ ਪਿਤਾ, ਜਿਨ੍ਹਾਂ ਵੱਲੋਂ ਸਮਾਜ ਨੂੰ ਵੀ ਇੱਕ ਜੋ ਸੰਦੇਸ਼ ਦਿੱਤਾ ਗਿਆ ਕਿ ਜਿੱਥੋਂ ਬੱਚਾ ਵਿੱਦਿਆ ਹਾਸਲ ਕਰਨ ਤੋਂ ਬਾਅਦ ਜਿਹੜੇ ਮੁਕਾਮਾਂ 'ਤੇ ਜਾਣਾ ਚਾਹੁੰਦਾ, ਜਿਹੜੀ ਲਾਈਨ ਚੂਜ਼ ਕਰਨਾ ਚਾਹੁੰਦਾ, ਉਸੇ ਲਾਈਨ ਦੇ ਵਿੱਚ ਉਹਦਾ ਸਾਥ ਦੇਣਾ ਚਾਹੀਦਾ ਤਾਂ ਕਿ ਲੰਮੀਆਂ ਉਡਾਰੀਆਂ ਮਨਪ੍ਰੀਤ ਵਾਂਗ ਵੀ ਉਹ ਮਾਰ ਸਕਣ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਆਪਣੇ ਇਸ ਪਿੰਡ ਦਾ ਨਾਮ, ਆਪਣੇ ਸ਼ਹਿਰ ਦਾ ਨਾਮ ਅਤੇ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰਨ। G B C UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।